ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਦੇ ਹਾਂ ਕਹਾਣੀ ਧੀਆਂ ਦੇ ਲੇਖ ਭਾਗ ਅਗਲਾ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਹਰਿੰਦਰ ਨੇ ਬਾਅਦ ਵਿੱਚ ਮੰਮੀ ਤੇ ਕਿਰਨ ਨਾਲ ਵੀ ਨਰਿੰਦਰ ਤੇ ਖੁਸ਼ੀ ਦੀ ਗੱਲ ਕਰਵਾ ਦਿੱਤੀ। ਉਦੋਂ ਤੱਕ ਜਗਤਾਰ ਵੀ ਆ ਗਿਆ। ਸਾਰੇ ਜਾਣੇ ਖੁਸ਼ ਸੀ ਕਿ ਨਰਿੰਦਰ ਨੇ ਇਹ ਸਭ ਸੋਚਿਆ, ਕਿਉਂਕਿ ਕਿਤੇ ਨਾ ਕਿਤੇ ਸਭ ਦੇ ਮਨ ਵਿੱਚ ਇਹ ਗੱਲ ਜ਼ਰੂਰ ਸੀ ਕਿ ਖੁਸ਼ੀ ਦਾ ਦੁਬਾਰਾ ਵਿਆਹ ਕਰ ਦਈਏ। ਪਰ ਹਰ ਕੋਈ ਚੁੱਪ ਸੀ। ਸਭ ਨੂੰ ਇਹ ਵੀ ਲੱਗਦਾ ਸੀ ਕਿ ਖੁਸ਼ੀ ਨੂੰ ਮਨਾਉਣਾ ਬਹੁਤ ਔਖਾ। ਪਰ ਹੁਣ ਸਭ ਨੂੰ ਨਰਿੰਦਰ ਤੇ ਯਕੀਨ ਸੀ। ਖੁਸ਼ੀ ਨਰਿੰਦਰ ਦੀ ਹਰ ਗੱਲ ਸੁਣਦੀ ਤੇ ਮੰਨਦੀ ਸੀ। ਨਰਿੰਦਰ ਨੇ ਘਰੋਂ ਫੋਨ ਕੱਟ ਪਹਿਲਾਂ ਆਪਣੇ ਮਾਮਾ ਜੀ ਨੂੰ ਫੋਨ ਲਾ ਲਿਆ। ਨਰਿੰਦਰ ਨੇ ਫਤਿਹ ਬੁਲਾਉਣ ਤੋਂ ਬਾਅਦ ਸਾਰਿਆਂ ਦਾ ਹਾਲ-ਚਾਲ ਪੁੱਛਿਆ ਤੇ ਫਿਰ ਹੌਲੀ-ਹੌਲੀ ਨਰਿੰਦਰ ਨੇ ਖੁਸ਼ੀ ਦੇ ਵਿਆਹ ਬਾਰੇ ਗੱਲ ਕੀਤੀ। ਬਲਵਿੰਦਰ: ਪੁੱਤ ਵਿਆਹ ਤਾਂ ਕਰਨਾ ਹੀ ਆ, ਹਾਲੇ ਉਮਰ ਕੀ ਆ। ਪਰ ਮੇਰੀ ਹਿੰਮਤ ਨਹੀਂ ਪੈਂਦੀ ਖੁਸ਼ੀ ਨਾਲ ਹਾਲੇ ਗੱਲ ਕਰਨ ਦੀ। ਫਿਰ ਪੁੱਤ ਇਹ ਵੀ ਆ ਕਿ ਕੋਈ ਲੋੜ ਵਾਲਾ ਥਾਂ ਦੇਖਣਾ ਪੈਣਾ। ਬਲਵਿੰਦਰ ਬਹੁਤ ਉਦਾਸ ਮਨ ਨਾਲ ਨਰਿੰਦਰ ਨਾਲ ਗੱਲ ਕਰਦਾ। ਬਲਵਿੰਦਰ ਨੂੰ ਇਹ ਵੀ ਸੀ ਕਿ ਪਤਾ ਨਹੀਂ ਹੁਣ ਅੱਗੇ ਕਿਹੋ ਜਿਹਾ ਮੁੰਡਾ ਮਿਲੇਗਾ। ਨਰਿੰਦਰ: ਮਾਮਾ ਜੀ ਤੁਸੀਂ ਉਦਾਸ ਨਾ ਹੋਵੋ, ਮੁੰਡਾ ਮੈਂ ਲੱਭ ਲੈਣਾ। ਮੈਂ ਆਪਣੀ ਭੈਣ ਨੂੰ ਆਪਣੇ ਕੋਲ ਹੀ ਲੈ ਜਾਣਾ। ਬਲਵਿੰਦਰ ਕਹਿਣ ਲੱਗਿਆ, ਹਾਂ ਪੁੱਤ, ਖੁਦ ਖੁਸ਼ੀ ਵੀ ਤੇਰੇ ਕੋਲ ਆ ਕੇ ਪੜ੍ਹਨਾ ਚਾਹੁੰਦੀ ਸੀ। ਉਸ ਤੋਂ ਪਹਿਲਾਂ ਮੈਂ ਉਸਦਾ ਰਿਸ਼ਤਾ ਰਾਜਵੰਤ ਨਾਲ ਤੈਅ ਕਰ ਦਿੱਤਾ। ਮੈਂ ਇੱਕ ਵਾਰੀ ਵੀ ਖੁਸ਼ੀ ਦੀ ਮਰਜ਼ੀ ਨਹੀਂ ਪੁੱਛੀ। ਨਰਿੰਦਰ: ਨਹੀਂ ਮਾਮਾ ਜੀ, ਤੁਸੀਂ ਹੁਣ ਜੋ ਲੰਘ ਗਿਆ ਉਹ ਨਾ ਸੋਚੋ। ਆਪਾਂ ਕੁਝ ਨਹੀਂ ਕਰਨ ਕਰਾਉਣ ਵਾਲੇ, ਸਭ ਕੁਝ ਪਰਮਾਤਮਾ ਦੀ ਮਰਜ਼ੀ ਨਾਲ ਹੁੰਦਾ। ਦੁੱਖ ਸੁੱਖ ਜੀਵਨ ਵਿੱਚ ਨਾਲ-ਨਾਲ ਚੱਲਦੇ ਆ। ਬਲਵਿੰਦਰ: ਸਹੀ ਕਿਹਾ ਪੁੱਤਰਾ, ਰੱਬ ਦੀ ਰਜ਼ਾ ਬਗੈਰ ਤਾਂ ਪੱਤਾ ਵੀ ਨਹੀਂ ਹਿੱਲਦਾ। ਨਰਿੰਦਰ ਥੋੜ੍ਹਾ ਸਮਾਂ ਚੁੱਪ ਰਹਿਣ ਮਗਰੋਂ ਕਹਿਣ ਲੱਗਿਆ, ਤੁਸੀਂ ਮਾਮੀ ਜੀ ਨਾਲ ਸਲਾਹ ਕਰਕੇ ਮੈਨੂੰ ਦੱਸ ਦਿਓ।
ਨਰਿੰਦਰ ਉਸ ਤੋਂ ਬਾਅਦ ਘਰ ਖੁਸ਼ੀ ਤੇ ਗੁਰੀ ਨਾਲ ਗੱਲ ਕਰਕੇ ਉਹਨਾਂ ਦਾ ਹਾਲ ਚਾਲ ਪੁੱਛਦਾ, ਪਰ ਹਾਲੇ ਰਿਸ਼ਤੇ ਦੀ ਕੋਈ ਗੱਲ ਨੀ ਕਰਦਾ। ਤੇ ਫਿਰ ਗੱਲ ਕਰਦੇ ਕਹਿ ਕੇ ਨਰਿੰਦਰ ਨੇ ਫੋਨ ਕੱਟ ਦਿੱਤਾ। ਬਲਵਿੰਦਰ ਨੇ ਮਨਜੀਤ ਨੂੰ ਦੱਸਿਆ ਨਰਿੰਦਰ ਨਾਲ ਜੋ ਵੀ ਗੱਲ ਹੋਈ। ਮਨਜੀਤ ਕਹਿਣ ਲੱਗੀ, ਮੈਂ ਤਾਂ ਆਪ ਇਹੀ ਚਾਹੁੰਦੀ ਆਂ ਕਿ ਖੁਸ਼ੀ ਦਾ ਵਿਆਹ ਕਰ ਦਈਏ। ਕਿਹਾ ਵੀ ਸੀ ਥੋਨੂੰ ਪਿਛਲੇ ਮਹੀਨੇ ਕਿ ਸ਼ਿੰਦਰ ਭੈਣ ਹੁਣਾਂ ਨਾਲ ਸਲਾਹ ਕਰ ਲਵੋ। ਬਲਵਿੰਦਰ: ਠੀਕ ਆ ਫਿਰ ਮੈਂ ਕਰਦਾਂ ਜਗਤਾਰ ਨਾਲ ਸਲਾਹ, ਨਾਲੇ ਨਰਿੰਦਰ ਨੂੰ ਦੱਸ ਦੇਵਾਂਗੇ। ਬਲਵਿੰਦਰ ਸ਼ਾਮ ਨੂੰ ਜਗਦੀਪ ਤੇ ਗੁਰੀ ਨਾਲ ਵੀ ਸਲਾਹ ਕਰਦਾ। ਜਗਦੀਪ: ਬਹੁਤ ਵਧੀਆ ਸੋਚਿਆ ਨਰਿੰਦਰ ਡੈਡੀ ਜੀ। ਸਾਰਿਆਂ ਦੇ ਮਨ ਵਿੱਚ ਇਹੀ ਸੀ ਆਪਾਂ ਪਰ ਆਪਾਂ ਸਾਰੇ ਚੁੱਪ ਸੀ। ਨਰਿੰਦਰ ਨੇ ਜੋ ਵੀ ਸੋਚਿਆ ਪਰ ਸਭ ਨੂੰ ਇਹ ਵੀ ਪਤਾ ਸੀ ਕਿ ਖੁਸ਼ੀ ਨੂੰ ਬਹੁਤ ਔਖਾ ਮਨਾਉਣਾ। ਹਾਲੇ ਤੱਕ ਸਾਰੀਆਂ ਗੱਲਾਂ ਖੁਸ਼ੀ ਤੋਂ ਚੋਰੀ ਹੀ ਹੁੰਦੀਆਂ ਸੀ। ਜਗਦੀਪ ਵੀ ਗੁਰੀ ਇਹੀ ਕਹਿੰਦਾ ਸੀ ਕਿ ਖੁਸ਼ੀ ਨਾਲ ਗੱਲ ਕੌਣ ਕਰੇਗਾ। ਗੁਰੀ: ਨਰਿੰਦਰ ਵੀਰੇ ਨੇ ਖੁਸ਼ੀ ਨੂੰ ਮਨਾ ਲੈਣਾ, ਬੱਸ ਡੈਡੀ ਜੀ ਤੇ ਫੁੱਫੜ ਜੀ ਕੋਈ ਚੰਗਾ ਘਰ ਦੇਖ ਲੈਣ। ਜਗਦੀਪ: ਪਹਿਲਾਂ ਕਿਹੜਾ ਮਾੜਾ ਦੇਖਿਆ ਸੀ, ਕੁਝ ਪਰਮਾਤਮਾ ਨੇ ਕਰਤਾ, ਕੁਝ ਰਾਜਵੰਤ ਦੀ ਮੰਮੀ ਸੁਭਾਅ ਦੀ ਬਹੁਤ ਭੈੜੀ ਆ। ਬਲਵਿੰਦਰ ਅਗਲੇ ਦਿਨ ਆਪਣੇ ਕੰਮ ਤੋਂ ਬਾਅਦ ਜਗਤਾਰ ਤੇ ਸ਼ਿੰਦਰ ਨਾਲ ਸਲਾਹ ਕਰ ਆਇਆ ਤੇ ਜਗਤਾਰ ਨੂੰ ਕੋਈ ਚੰਗਾ ਘਰ ਦੇਖਣ ਨੂੰ ਕਹਿ ਕੇ ਆਇਆ। ਘਰ ਆ ਕੇ ਮਨਜੀਤ ਨੂੰ ਖੁਸ਼ੀ ਨਾਲ ਗੱਲ ਕਰਨ ਲਈ ਵੀ ਕਿਹਾ ਕਿ ਇੱਕ ਵਾਰ ਖੁਸ਼ੀ ਦੀ ਮਰਜ਼ੀ ਪੁੱਛ ਲਈਂ, ਫਿਰ ਨਰਿੰਦਰ ਨੂੰ ਦੱਸ ਦਿਆਂਗੇ। ਉਧਰ ਸੁਖਦੀਪ ਇੱਕ ਦਿਨ ਜਦੋਂ ਕੰਮ ਤੋਂ ਆ ਕੇ ਰਾਤ ਦੀ ਰੋਟੀ ਖਾਣ ਰਸੋਈ ਵਿੱਚ ਆਇਆ ਤਾਂ ਨਰਿੰਦਰ ਤੇ ਮਨਦੀਪ ਵੀ ਉੱਥੇ ਹੀ ਸਨ। ਤਿੰਨੇ ਜਦੋਂ ਰੋਟੀ ਖਾਣ ਲੱਗੇ ਤਾਂ ਨਰਿੰਦਰ ਨੇ ਗੱਲ ਛੇੜੀ। ਨਰਿੰਦਰ: ਸੁਖਦੀਪ, ਹੁਣ ਤਾਂ ਤੇਰੀ ਪੜ੍ਹਾਈ ਵੀ ਪੂਰੀ ਹੋਗੀ, ਵਰਕ ਪਰਮਿਟ ਤੋਂ ਬਾਅਦ ਵੀ ਪੀ ਆਰ ਦੀ ਵੀ ਤਿਆਰੀ ਆ, ਤੈਂ ਵਿਆਹ ਬਾਰੇ ਕੀ ਸੋਚਿਆ?
ਸੁਖਦੀਪ ਇੱਕ ਵਾਰ ਤਾਂ ਸੋਚ ਵਿੱਚ ਪੈ ਗਿਆ ਕਿ ਵੀਰੇ ਨੇ ਕੀ ਸਵਾਲ ਪੁੱਛ ਲਿਆ। ਦੀਪੀ ਵੀ ਕੁਝ ਨਾ ਬੋਲੀ। ਸੁਖਦੀਪ: ਨਹੀਂ ਵੀਰੇ, ਹਾਲੇ ਵਿਆਹ ਬਾਰੇ ਕੁਝ ਵੀ ਨੀ ਸੋਚਿਆ। ਮੰਮੀ ਕਹਿੰਦੀ ਸੀ, ਪਰ ਮੈਂ ਪੀ ਆਰ ਦਾ ਬਹਾਨਾ ਲਾਤਾ ਕਿ ਬਾਅਦ ਵਿੱਚ ਦੇਖਾਂਗੇ। ਨਰਿੰਦਰ: ਬਹਾਨਾ ਲਾਤਾ ਮਤਲਬ ਆਪਣੀ ਮਰਜ਼ੀ ਨਾਲ ਕਰਾਉਣਾ। ਸੁਖਦੀਪ ਚੁੱਪ ਹੋ ਗਿਆ। ਫਿਰ ਦੀਪੀ ਨੇ ਕਿਹਾ, ਜੋ ਵੀ ਆ ਮਨ ਵਿੱਚ ਆਪਣੇ ਵੀਰੇ ਨਾਲ ਗੱਲ ਕਰ ਲਾ ਸੁਖਦੀਪ। ਸੁਖਦੀਪ: ਜੀ ਭਾਬੀ। ਹਾਂਜੀ ਵੀਰੇ, ਮੈਂ ਪਸੰਦ ਕਰਦਾ ਕਿਸੇ ਨੂੰ। ਪਿਛਲੇ ਅੱਠ ਸਾਲ ਤੋਂ, ਪਰ ਉਹਦੇ ਨਾਲ ਵਿਆਹ ਤਾਂ ਹੋਣਾ ਨਹੀਂ, ਫਿਰ ਸੋਚਿਆ ਵਿਆਹ ਹੀ ਨਹੀਂ ਕਰਾਉਣਾ। ਨਰਿੰਦਰ: ਉਹਦੇ ਨਾਲ ਕਾਹਤੋਂ ਨੀ ਹੋਣਾ ਵਿਆਹ ਤੇਰਾ, ਉਹ ਵਿਆਹੀ ਗਈ। ਸੁਖਦੀਪ: ਹਾਂਜੀ ਵੀਰੇ। ਨਰਿੰਦਰ: ਇੱਦਾਂ ਕਿਵੇਂ ਨੀ ਕਰਾਉਣਾ ਵਿਆਹ, ਮੈਂ ਲੱਭਾਂ ਤੇਰੇ ਲਈ ਕੁੜੀ? ਸੁਖਦੀਪ: ਨਹੀਂ ਵੀਰੇ, ਪਿਆਰ ਤਾਂ ਇੱਕ ਵਾਰ ਹੀ ਹੁੰਦਾ, ਕਿਉਂਕਿ ਕਿਸੇ ਦੇ ਜੀਵਨ ਨਾਲ ਖਿਲਵਾੜ ਕਰਨਾ। ਦੀਪੀ: ਤੂੰ ਦੱਸਦਾ ਕਿਉਂ ਨੀ ਸੁੱਖ? ਸੁਖਦੀਪ ਸਿਰ ਝੁਕਾ ਕੇ ਬੈਠ ਗਿਆ। ਨਰਿੰਦਰ: ਬੋਲ ਸੁੱਖ, ਕੀ ਕਹਿਣਾ, ਕੀ ਗੱਲ ਆ ਤੇਰੇ ਮਨ ਵਿੱਚ? ਸੁਖਦੀਪ ਨੀਵੀਂ ਪਾ ਕੇ ਹੀ ਬੋਲਦਾ, ਵੀਰੇ ਉਹ ਕੁੜੀ ਖੁਸ਼ੀ ਆ ਤੇ ਮੈਂ ਅੱਜ ਵੀ ਖੁਸ਼ੀ ਦੀ ਰੱਬ ਵਾਂਗ ਇਬਾਦਤ ਕਰਦਾਂ। ਉੱਪਰ ਵਾਲੇ ਤੋਂ ਉਹਦੀਆਂ ਹੀ ਖੁਸ਼ੀਆਂ ਮੰਗਦਾ ਹਾਂ। ਮੈਨੂੰ ਮਾਫ਼ ਕਰ ਦਿਓ ਵੀਰੇ। ਨਰਿੰਦਰ ਉੱਠ ਕੇ ਸੁਖਦੀਪ ਨੂੰ ਜੱਫੀ ਪਾ ਲਈ ਤੇ ਕਹਿਣ ਲੱਗਿਆ, ਸੁਖਦੀਪ, ਵਿਆਹ ਕਰਾਏਂਗਾ ਖੁਸ਼ੀ ਨਾਲ? ਅਸੀਂ ਖੁਸ਼ੀ ਦਾ ਵਿਆਹ ਕਰਨ ਬਾਰੇ ਸੋਚਿਆ। ਸੁਖਦੀਪ: ਵੀਰੇ, ਖੁਸ਼ਪ੍ਰੀਤ ਨੇ ਕਦੇ ਨਹੀਂ ਮੰਨਣਾ, ਮੈਂ ਜਾਣਦਾ ਉਹਨੂੰ। ਤੁਸੀਂ ਦੇਖਿਆ ਹੀ ਆ ਉਹ ਮੈਨੂੰ ਆਪਣਾ ਦੋਸਤ ਮੰਨਦੀ ਆ। ਨਰਿੰਦਰ: ਖੁਸ਼ੀ ਨੂੰ ਆਪਾਂ ਸਾਰੇ ਜਾਣੇ ਰਲ ਕੇ ਮਨਾ ਲਵਾਂਗੇ, ਬੱਸ ਮੈਂ ਤੇਰੀ ਹਾਂ ਸੁਣਨੀ ਸੀ। ਨਾਲੇ ਤੂੰ ਘਰ ਆਂਟੀ ਜੀ ਨਾਲ ਵੀ ਗੱਲ ਕਰ ਲਈਂ। ਸੁਖਦੀਪ: ਜੀ ਵੀਰੇ, ਜੇ ਖੁਸ਼ੀ ਮੰਨਦੀ ਆ ਤਾਂ ਮੈਂ ਸਾਰੀ ਜ਼ਿੰਦਗੀ ਉਹਨੂੰ ਖੁਸ਼ ਰੱਖੂੰਗਾ। ਤੇ ਹਾਂ ਵੀਰੇ, ਘਰ ਮੰਮੀ ਨੂੰ ਪਤਾ ਖੁਸ਼ਪ੍ਰੀਤ ਬਾਰੇ, ਬਾਕੀ ਤੁਸੀਂ ਗੱਲ ਕਰ ਲਿਓ। ਉਸ ਤੋਂ ਬਾਅਦ ਨਰਿੰਦਰ ਨੇ ਆਪਣੇ ਘਰ ਸਾਰਿਆਂ ਨੂੰ ਦੱਸ ਦਿੱਤਾ। ਅਗਲੇ ਦਿਨ ਨਰਿੰਦਰ ਨੇ ਆਪਣੇ ਮਾਮਾ ਜੀ ਤੇ ਮਾਮੀ ਜੀ ਨਾਲ ਵੀ ਗੱਲ ਕੀਤੀ ਤੇ ਉਹਨਾਂ ਨੂੰ ਵੀ ਦੱਸਿਆ, ਮੈਂ ਖੁਸ਼ਪ੍ਰੀਤ ਦਾ ਰਿਸ਼ਤਾ ਸੁਖਦੀਪ ਨਾਲ ਕਰਨ ਬਾਰੇ ਸੋਚਦਾਂ।